ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਫਾਰਮਿੰਗ ਇਨਫੋਰਮੇਸ਼ਨ ਦੇ ਵਿੱਚ। ਮੈਂ ਲਖਵੀਰ ਸਿੰਘ। ਸੋ ਦੋਸਤੋ, ਆਪਾਂ ਵਿਚਾਰ ਕਰ ਰਹੇ ਹਾਂ, ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਬਾਸਪਤੀ ਦੀਆਂ ਪੂਸਾ ਵੱਲੋਂ ਪਿਛਲੇ ਸਾਲ ਨਵੀਆਂ ਵੈਰਾਈਟੀਆਂ ਰਿਲੀਜ਼ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ 1509 ਦਾ ਬਦਲ PB 1847 Pusa ਵੱਲੋਂ ਜਾਰੀ ਕੀਤੀ ਗਈ ਸੀ, ਜਿਹਨੂੰ ਸੋਧ ਕਰਕੇ ਉਹਦੇ ਵਿੱਚ ਇੱਕ ਤਾਂ BLB ਪੱਤਿਆਂ ਦਾ ਝੁਲਸਾ ਅਤੇ ਘੰਡੀ ਰੋਗ, ਜਿਹਨੂੰ ਬਲਾਸਟ, ਨੈਕ ਬਲਾਸਟ ਦੇ ਨਾਂ ਨਾਲ ਜਾਣਿਆ ਜਾਂਦਾ, ਉਹਦੀ ਸੋਧ ਕੀਤੀ ਸੀ, ਜੋ ਕਿ ਕਾਰਗਰ ਰਹੀ ਅਤੇ ਉਸ ਦੇ ਨਾਲ ਬਾਸਪਤੀ ਦਾ ਝਾੜ ਵੀ ਵਧਿਆ। ਅਤੇ ਉਹਦੇ ਨਾਲ ਹੋਰ ਕੀ ਸੋਧ ਹੋਈ ਕਿ ਬੂਟੇ ਨੇ ਟਿਲਰਿੰਗ ਵੀ ਬਹੁਤ ਜ਼ਿਆਦਾ ਕੀਤੀ ਆ ਤੇ ਦੂਜਾ ਪੱਤਾ 1509 ਨਾਲੋਂ ਚੌੜਾ ਹੋਣ ਕਰਕੇ ਇਹਨੂੰ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ। ਪਰ ਕਈ ਕਾਰਨਾਂ ਕਰਕੇ ਪਿਛਲੇ ਸਾਲ ਬੀ ਘੱਟ ਪੈਦਾ ਹੋਇਆ ਸੀ ਅਤੇ ਕਿਸਾਨਾਂ ਨੂੰ ਬੀ ਜ਼ਿਆਦਾ ਵੇਚਿਆ ਗਿਆ ਸੀ, ਕਿਉਂਕਿ ਉਹਦੇ ਨਾਲ ਕਿਸਾਨਾਂ ਦੇ ਵਿੱਚ ਠੱਗੀ ਹੋਈ ਤੇ ਕਈ ਕਿਸਾਨਾਂ ਵੀਰਾਂ ਨੂੰ ਉਹ ਗਲਤ ਬੀ ਮਿਲਣ ਕਰਕੇ ਇਸ ਬਾਸਪਤੀ ਬਾਰੇ ਉਹਨਾਂ ਨੇ ਬੀਜ ਦਾ ਝਾੜ ਚੰਗਾ ਨਾ ਮਿਲਣ ਦੇ ਕਾਰਨ ਸਾਹਮਣੇ ਆਏ ਸਨ, ਕਿਉਂਕਿ ਇਹਨੂੰ 1509 ਦੇ ਹੀ ਬਦਲ ਕਹਿ ਕੇ ਪੂਰੀ ਜਾਣਕਾਰੀ ਆਮ ਕਿਸਾਨਾਂ ਤੱਕ ਨਹੀਂ ਸੀ ਪਹੁੰਚੀ, ਜੋ ਕਿ ਕਿਸਾਨਾਂ ਨੇ ਜਾਣਕਾਰੀ ਲਈ ਨਹੀਂ ਸੀ। ਜਿਹੜੀ 1509 ਵੈਰਾਈਟੀ ਆ, ਉਹ 85 ਕੁ ਦਿਨ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਪਨੀਰੀ ਤੋਂ ਲਾਉਣ ਤੋਂ ਬਾਅਦ, ਤੇ ਜਿਹੜੀ PB 1847 ਆ, ਉਹ ਘੱਟ ਤੋਂ ਘੱਟ 100 ਦਿਨ ਵਿੱਚ ਪੱਕਦੀ ਆ। ਆਪਾਂ ਵੇਖ ਰਹੇ ਹਾਂ ਕਿੰਨੀ ਸੋਹਣੀ ਪੱਤੇ, ਪੀਲੇ ਪੱਤੇ ਅਤੇ ਪੀਲੇ ਪੱਤਿਆਂ ਦੇ ਵਿੱਚ ਹੀ ਇਹ ਬਾਸਪਤੀ ਪੱਕਦੀ ਹੈ। ਪੱਕਣ ਕਰਕੇ ਇਹਦੀ ਜਿਹੜੀ ਝਾੜ ਦੀ ਪੈਦਾਵਾਰ ਆ, ਬਹੁਤ ਵਧੀਆ ਹੁੰਦੀ ਹੈ ਅਤੇ 30 ਕੁਆਂਟਲ ਪਲੱਸ ਤੋਂ ਝਾੜ, 32-33 ਕੁਆਂਟਲ ਤੱਕ ਝਾੜ ਦੇ ਦਿੰਦੀ ਹੈ। ਪਰ ਕਾਰਨ ਇਹ ਨਿਕਲਿਆ ਕਿ ਲੋਕਾਂ ਨੂੰ ਕੁਛ ਨੂੰ ਬੀ ਘੱਟ ਮਿਲਿਆ, ਕੁਛ ਜਿਵੇਂ ਮਟਰਾਂ ਵਾਲਾ ਏਰੀਆ ਸੀ, ਆਲੂ ਲਾਉਣ ਵਾਲਾ ਏਰੀਆ ਸੀ, ਉਹਨਾਂ ਲੋਕਾਂ ਨੇ 1509 ਸਮਝ ਕੇ ਹੀ ਲਾ ਲਈ ਤੇ ਜਦੋਂ ਉਹ ਸਹੀ ਉਹਨੇ 100 ਦਿਨ 'ਚ ਪੱਕਣਾ ਸੀ, ਉਹ 85 ਦਿਨਾਂ 'ਚ ਉਹਨੂੰ ਪਕਾਉਣੀ ਚਾਹੁੰਦੇ ਸੀ, ਉਸ ਦੀ ਵੀ ਪ੍ਰੋਬਲਮ ਆਈ। ਉਹ ਆਉਣ ਕਰਕੇ ਉਹਨਾਂ ਉਹਦੇ ਉੱਤੇ ਕਈ ਕੈਮੀਕਲ ਛਿੜਕੇ, ਜਿਹਦੇ ਨਾਲ ਪੂਰਾ ਚੌਲ ਅੰਦਰੋਂ ਤਿਆਰ ਨਹੀਂ ਹੋ ਸਕਿਆ ਤੇ ਉਹਨੇ ਮਾਰਕੀਟ ਦੇ ਵਿੱਚ ਯਕਦਮ ਇੱਕ ਵਾਰੀ ਰੇਟ ਡਾਊਨ ਕਰ ਦਿੱਤਾ। ਪਰ ਜਦੋਂ ਜਿਹੜੀ ਨੈਚੁਰਲ ਸਹੀ ਆਪਦੇ ਸਮੇਂ ਦੇ ਵਿੱਚ ਪੱਕੀ ਬਾਸਪਤੀ ਸੀ, ਜਦੋਂ ਉਹ ਤਿਆਰ ਹੋ ਕੇ ਆਈ, ਤਾਂ ਲਗਭਗ ਉਹਨੇ ਆਪਦਾ ਰੇਟ ਦੁਬਾਰਾ ਮਾਰਕੀਟ ਨੂੰ ਸਟੈਂਡ ਕੀਤਾ ਤੇ ਬਹੁਤ ਹੀ ਵਧੀਆ ਇਹ ਵੈਰਾਈਟੀ ਆ। ਪਰ ਬੀ ਆਪਦੇ ਸੁਵਿਧਾਜਨਕ ਅਤੇ ਸਹੀ ਸੋਰਸਾਂ ਤੋਂ ਹੀ ਲਓ, ਆਮ ਬੀ ਲੈਣ ਦੀ ਕੋਸ਼ਿਸ਼ ਨਾ ਕਰੋ ਤੇ ਪੂਸਾ ਤੋਂ, ਹੋਰ ਮਾਨਤਾ ਪ੍ਰਾਪਤ ਤੋਂ ਜਾਂ ਵਧੀਆ ਸੀਡ ਪ੍ਰੋਡਿਊਸਰਾਂ ਤੋਂ ਸੀਡ ਲੈ ਕੇ ਆਪਦਾ ਬੀਜੋ ਤੇ ਸਭ ਤੋਂ ਵਧੀਆ ਇਹਦਾ ਝਾੜ ਆ। ਆਉਣ ਵਾਲੇ ਸਮੇਂ ਦੇ ਵਿੱਚ 1 ਤੋਂ 2 ਸਾਲਾਂ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਨੰਬਰ 1 ਵੈਰਾਈਟੀ, ਸਾਰੀਆਂ ਵੈਰਾਈਟੀਆਂ ਨੂੰ ਪਿੱਛੇ ਛੱਡ ਕੇ ਝਾੜ ਕੁਆਲਿਟੀ ਦੇ ਵਿੱਚ ਜਾਊਗੀ, ਕਿਉਂਕਿ ਆਪਾਂ ਨੂੰ ਆਮ ਘੰਡੀ ਰੋਗ ਦੇ ਰੋਕ ਵਾਸਤੇ ਟਰਾਈਸਾਈਕਲਾਜ਼ੋਲ, ਆਈਸੋਪ੍ਰੋਥੋਲਾਨ ਵਗੈਰਾ ਜਿਹੜੇ ਫੰਗੀਸਾਈਡ ਕਰਨੇ ਪੈਂਦੇ ਸੀ, ਜਿਨ੍ਹਾਂ ਦੇ ਰੈਜ਼ੀਡੈਂਸ ਬਾਸਪਤੀ ਦੇ ਵਿੱਚ ਆਉਣ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਇਹਨੂੰ ਵਿਕਣ ਵਿੱਚ ਪ੍ਰੋਬਲਮ ਆਉਂਦੀ ਸੀ, ਕਿਉਂਕਿ ਉੱਥੇ ਕਾਰਨ ਕੀ ਸੀ ਵੀ ਉਹ ਉਸ ਪਦਾਰਥ 'ਤੇ ਬਾਸਪਤੀ ਨਹੀਂ ਖਰੀਦਦੇ ਸਨ। ਤੇ ਬਹੁਤ ਹੀ ਵਧੀਆ ਇਹਦੇ ਰਿਜ਼ਲਟ ਆ। ਸੋ ਆਪਾਂ ਨੂੰ ਸਾਰਿਆਂ ਨੂੰ ਲੋੜ ਮੁਤਾਬਕ ਇਸ ਬਾਸਪਤੀ ਨੂੰ ਅੱਗੇ ਲਿਆਉਣਾ ਪਊ ਅਤੇ ਬਿਮਾਰੀਆਂ ਤੋਂ ਬਚਾਅ ਕਰਕੇ ਆਉਣ ਵਾਲੇ ਸਮਾਂ ਦੇ ਵਿੱਚ ਰੇਟ ਸਭ ਤੋਂ ਵਧੀਆ ਮਿਲੂ ਅਤੇ ਅਸੀਂ ਕਿਸਾਨ ਸਭ ਤੋਂ ਵੱਧ ਖੁਸ਼ਹਾਲ ਇਸ ਬਾਸਪਤੀ ਨਾਲ ਹੋਊ, ਕਿਉਂਕਿ ਇਹ ਬੀ ਤੋਂ ਬੀ 120 ਤੋਂ 25 ਦਿਨ ਹੀ ਲੈਂਦੀ ਆ। ਤੇ ਆਪਾਂ ਕੁਛ ਕਮੀਆਂ ਇਹ ਨੇ ਕਿ ਕਿਸਾਨ ਇਹਨੂੰ ਲਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਜਲਦੀ ਕਰਦੇ ਨੇ, ਕਿਉਂਕਿ ਇਹ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਪਹਿਲਾਂ ਤਾਂ ਕਿਸੇ ਵੀ ਕੀਮਤ ਨਹੀਂ, ਤਾਂ 10 ਜੁਲਾਈ ਤੋਂ 25-30 ਜੁਲਾਈ ਦੇ ਵਿੱਚ ਸਭ ਤੋਂ ਢੁਕਵਾਂ ਸਮਾਂ ਬਾਸਪਤੀ ਲਾਉਣ ਦਾ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ, ਪੂਸਾ ਵੱਲੋਂ 1121 ਦੀ ਸੋਧ ਵੀ ਤਿਆਰ ਕੀਤੀ ਗਈ, PB 1885, ਜਿਹੜੀ ਬਹੁਤ ਹੀ ਵਧੀਆ ਬਾਸਪਤੀ ਇਸ ਸਾਲ ਵੀ ਰਹੀ, ਪਿਛਲੇ ਸਾਲ ਵੀ ਰਹੀ। ਪਿਛਲੇ ਸਾਲ ਬੀ ਬਹੁਤ ਘੱਟ ਸੀ, ਇਸ ਸਾਲ ਸੀਡ ਹੋਰ ਵਧੀਆ ਮਿਲ ਗਿਆ, ਜਿਹਦੇ ਇੱਕ ਤੁਹਾਨੂੰ ਡਿੱਗਣ ਦੀ ਸਮੱਸਿਆ ਹੈ ਨਹੀਂ, ਦੂਸਰਾ ਉਸ ਦੀ BLB ਅਤੇ ਨੈਕ ਬਲਾਸਟ ਘੰਡੀ ਰੋਗ ਉਹਨੂੰ ਨਹੀਂ ਆਉਂਦਾ, ਜਿਸ ਤਰ੍ਹਾਂ 1847 ਨੂੰ ਨਹੀਂ ਆਉਂਦਾ। ਤੇ ਆਪਾਂ ਨੂੰ ਨਾ ਡਿੱਗਣ ਦੀ ਪ੍ਰੋਬਲਮ ਰਹੀ ਤੇ ਇੱਕ ਦਾਣੇ ਦੀ ਕੁਆਲਿਟੀ ਬਹੁਤ ਵਧੀਆ ਤੇ 1121 ਦੇ ਰੇਟ ਹੀ ਇਸ ਸਾਲ ਵਿਕੀ ਹੈ। ਤੇ ਉਹਦਾ ਅਚਾਰ ਇਸ ਸਾਲ 25 ਤੋਂ ਲੈ ਕੇ 28 ਕੁਆਂਟਲ ਤੱਕ ਵੀ ਨਿਕਲਿਆ। ਆਮ ਮੈਕਸੀਮਮ 25 ਕੁਆਂਟਲ ਤੇ ਕੁਝ ਏਰੀਏ ਮੁਤਾਬਕ ਜਿੱਥੇ ਬਹੁਤ ਵਧੀਆ ਮਿੱਟੀ, ਬਹੁਤ ਵਧੀਆ ਪਾਣੀ ਸੀ, ਉੱਥੇ 28 ਕੁਆਂਟਲ, 29 ਕੁਆਂਟਲ ਤੱਕ ਝਾੜ ਪ੍ਰਾਪਤ ਕੀਤਾ ਹੈ ਅਗਾਂਹ ਵਧੂ ਕਿਸਾਨਾਂ ਨੇ। ਸੋ ਦੋਸਤੋ, ਜਿੱਥੇ ਜਿੱਥੇ ਆਪਾਂ 1509 ਤੇ 1121 ਤੋਂ ਕੁਝ ਕਿਸਾਨਾਂ ਦਾ ਮੋਹ ਟੁੱਟਾ ਸੀ, ਪਿੱਛੇ ਹਟੇ ਸੀ, ਉਹ ਇਹਨਾਂ ਵੈਰਾਈਟੀਆਂ ਨੂੰ ਲਾ ਕੇ ਦੁਬਾਰਾ ਬਾਸਮਤੀ ਤੋਂ ਆਪਦੀ ਇਨਕਮ ਨੂੰ ਵਧਾ ਸਕਦੇ ਹਨ। ਸੋ ਦੋਸਤੋ, ਆਪਾਂ ਇਹਦੀ ਇਕੱਤਰ ਜਾਣਕਾਰੀ ਪ੍ਰਾਪਤ ਕਰੀਏ। ਇਸ ਸੰਬੰਧੀ ਪੂਸਾ ਵੱਲੋਂ 28 ਫਰਵਰੀ, 29 ਫਰਵਰੀ ਤੇ 1 ਮਾਰਚ ਨੂੰ ਕਿਸਾਨ ਮੇਲਾ ਪੂਸਾ ਨਵੀਂ ਦਿੱਲੀ ਵਿੱਚ ਲਾਇਆ ਜਾ ਰਿਹਾ। ਉੱਥੇ ਵੀ ਇਹ ਬੀਜ ਆਮ ਯੂਨੀਵਰਸਿਟੀ ਵਿੱਚੋਂ ਕਿਸਾਨਾਂ ਨੂੰ ਦਿੱਤੇ ਜਾਣਗੇ। ਤੇ ਜੇ ਆਪਾਂ ਹੋਰ ਬੀਜ ਪ੍ਰਾਪਤ ਕਰਨਾ ਚਾਹੁੰਦਾ, ਜਿਵੇਂ ਵਧੀਆ ਏਜੰਸੀਆਂ ਤੋਂ ਪ੍ਰਾਪਤ ਕਰ ਸਕਦੇ ਹਾਂ, ਇਸੇ ਤਰ੍ਹਾਂ ਹੀ ਖਾਲਸਾ ਸੀਡ ਫਾਰਮ ਸ੍ਰੀ ਮੁਕਤਸਰ ਸਾਹਿਬ ਪੰਜਾਬ ਤੋਂ ਵੀ ਆਪਾਂ ਇਹ ਵਧੀਆ ਸਰਟੀਫਾਈਡ ਸੀਡ ਪ੍ਰਾਪਤ ਕਰ ਸਕਦੇ ਹਾਂ। ਆਪਾਂ ਇਹਦੇ ਵਿੱਚ ਨਾਲ ਹੀ ਆਪਾਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਪੂਸਾ 1885 ਦੀ ਵੀਡੀਓ ਵੀ ਪਾਵਾਂਗੇ, ਜਿਹਦਾ ਖਾਲਸਾ ਸੀਡ ਫਾਰਮ ਤੋਂ ਬੀਜ MP ਦੇ ਵਿੱਚ ਗਿਆ, ਜੰਮੂ ਦੇ ਵਿੱਚ ਗਿਆ, UP 'ਚ ਗਿਆ। ਆਪਾਂ ਕੁਝ ਕਿਸਾਨਾਂ ਨੇ ਵੀਡੀਓ ਰਿਕਾਰਡਿੰਗ ਕਰਕੇ ਆਪਾਂ ਨੂੰ ਭੇਜੀਆਂ ਨੇ, ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੀ ਉਹ ਵੀਡੀਓ ਨੂੰ ਵੀ ਅਪਲੋਡ ਕਰਾਂਗੇ, ਤਾਂ ਕਿ ਉਹ ਕਿਸਾਨਾਂ ਦੇ ਨੰਬਰ ਵੀ ਦਿੱਤੇ ਜਾਣਗੇ। ਉੱਥੋਂ ਆਪਾਂ ਪਤਾ ਕਰ ਸਕਦੇ ਹਾਂ ਕਿ ਖਾਲਸਾ ਸੀਡ ਫਾਰਮ ਦਾ ਬੀਜ ਕਿਸ ਤਰ੍ਹਾਂ ਦਾ ਹੈ, ਕੁਆਲਿਟੀ ਕਿਸ ਤਰ੍ਹਾਂ ਦੀ ਹੈ ਤੇ ਬਾਕੀ ਉਹਨਾਂ ਦੇ ਝਾੜ ਕਿਸ ਤਰ੍ਹਾਂ ਰਹੇ, ਕੀ ਵੀ ਇਹਦੇ ਵਿੱਚ ਸਾਨੂੰ ਕੋਈ ਕਮੀ ਆਈ ਕਿ ਨਹੀਂ ਆਈ। ਸੋ ਸਾਰੇ ਕਿਸਾਨ ਦੋਸਤਾਂ ਦਾ ਧੰਨਵਾਦ ਆ ਤੇ ਦੁਬਾਰਾ ਆਪਾਂ ਜਲਦ ਹੀ ਮਿਲਦੇ ਹਾਂ। ਜੇ ਕਿਸੇ ਵੀਰ ਨੂੰ ਸੀਡ ਦੀ ਜ਼ਰੂਰਤ ਹੋਵੇ, ਜਿਹੜੇ ਜਿਹੜੇ ਬੀਜ ਆ ਉਹ ਡਿਸਪਲੇ ਤੇ ਸ਼ੋਅ ਕੀਤੇ ਗਿਆ, ਨੰਬਰ ਵੀ ਡਿਸਪਲੇ ਤੇ ਸ਼ੋਅ ਕੀਤਾ ਗਿਆ ਹੈ। ਤੇ ਹੋਰ ਜਾਣਕਾਰੀ ਲੈਣ ਵਾਸਤੇ ਕਦੀ ਵੀ ਬਿਨਾਂ ਬੀਜ ਤੋਂ ਵੀ ਕਦੀ ਵੀ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਕਿਸਾਨ ਹੋਣ ਦੇ ਨਾਤੇ, ਨਾ ਕਿ ਇੱਕ ਸੀਡ ਪ੍ਰੋਡਿਊਸਰ ਦੇ ਹੋਣ ਨਾਤੇ। ਜਦੋਂ ਮਰਜ਼ੀ ਜਾਣਕਾਰੀ ਲੈਣ ਲਈ ਤੁਹਾਡੇ ਵਾਸਤੇ ਹਾਜ਼ਰ। ਪਰ ਬੀਜ ਆਪਦੇ ਭਰੋਸੇਮੰਦ ਕਿਸੇ ਤੋਂ ਵੀ ਲਵੋ, ਭਰੋਸੇਮੰਦ ਸੋਰਸ ਤੋਂ ਪ੍ਰਾਪਤ ਕਰੋ, ਤੇ ਨਹੀਂ ਤਾਂ ਪੂਸਾ ਵਾਲੇ ਮੇਲੇ ਤੇ 28, 29 ਫਰਵਰੀ ਤੇ 1 ਮਾਰਚ ਨੂੰ ਪ੍ਰਾਪਤ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।